ਇੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਸਾਨੂੰ ਜਾਣ ਦੀ ਲੋੜ ਨਹੀਂ, ਅਸੀਂ ਚੋਣ ਜਿੱਤ ਪਈ ਹੈ। ਦੂਜੇ ਲੀਡਰ ਵੀ ਇਹੀ ਕਹਿੰਦੇ ਨੇ ਕਿ ਜਿੱਤੀ ਹੋਈ ਹੈ, ਵੱਟ ਤੇ ਹੈ। ਦੂਸਰਾ, ਰਾਮੂਵਾਲੀਆ ਨੇ ਇੰਟਰਵਿਊ ਕੀਤੀ ਹੈ, ਕਾਂਗਰਸ ਦੀ ਹਮਾਇਤ ਕੀਤੀ ਹੈ। ਦੋਨੇ ਸਵਾਲਾਂ ਦੇ ਜਵਾਬ ਦਿਓ।
ਦੇਖੋ, ਇਹ ਗੱਲ ਤੁਹਾਡੀ ਠੀਕ ਆ ਵੀ ਹਰ ਪੋਲੀਟੀਕਲ ਪਾਰਟੀ ਇਹੀ ਕਹਿੰਦੀ ਹੁੰਦੀ ਆ ਵੀ ਅਸੀਂ ਜਿੱਤ ਰਹੇ ਹਾਂ। ਅਕਾਲੀ ਦਲ ਵਾਲੇ ਵੀ ਇਹੀ ਕਹੀ ਜਾਂਦੇ ਆ ਅਸੀਂ ਜਿੱਤ ਰਹੇ ਹਾਂ। ਇਹ ਆਮ ਆਦਮੀ ਪਾਰਟੀ ਦਾ ਵਾਕਈ ਗੱਲ ਤੁਹਾਡੀ ਠੀਕ ਆ, ਇਹ ਆਮ ਤੌਰ ਤੇ ਕਹਿੰਦੇ ਹੁੰਦੇ ਸੀ ਵੀ ਜਿੱਦਣ ਸਰਕਾਰ ਬਣ ਗਈ, ਜੇ ਕੁਝ ਕੰਮ ਕੀਤਾ ਉਹ ਫਿਰ ਸਾਨੂੰ ਜਾਣ ਦੀ ਲੋੜ ਨਹੀਂ। ਅੱਜ ਮੈਨੂੰ ਪਤਾ ਵੀ ਕਿਸ ਤਰੀਕੇ ਨਾਲ ਨੱਕ ਰਗੜੇ ਪਏ ਨੇ, ਨੱਕ ਰਗੜੇ ਪਏ ਆ ਸਰਕਾਰ ਦੇ। ਕਰੋੜਾਂ ਰੁਪਈਏ ਦੇ ਤਾਂ ਇਕੱਲੇ ਬੋਰਡ ਲਾਏ ਹੋਏ ਨੇ, ਇਕੱਲੇ ਬੋਰਡ, ਬਾਕੀ ਖਰਚਾ ਤਾਂ ਛੱਡ ਦਿਓ। ਅੱਜ ਤੋਂ ਬਾਅਦ ਪਤਾ ਲੱਗ ਜੂ ਤੁਹਾਨੂੰ, ਹਰ ਜਗ੍ਹਾ ਫੜਾ ਫੜਾਈ ਸ਼ੁਰੂ ਹੋ ਜੂ। ਅੱਜ ਤੋਂ ਬਾਅਦ ਸਾਡੇ ਵਰਕਰ ਸਭ ਐਕਟੀਵੇਟ ਹੋ ਜਾਣਗੇ, ਜਦੋਂ ਇਹ ਚੀਜ਼ਾਂ ਪਹੁੰਚਾਉਣਗੇ ਤੁਹਾਡੇ ਮੂਹਰੇ ਆ ਜੂ।
ਤੇ ਕਿਸ ਤਰ੍ਹਾਂ ਦੀ ਧਾਂਦਲੀ ਹੋ ਸਕਦੀ ਹੈ ਜੀ ਇਸ ਚੋਣ 'ਚ?
ਜਿੰਨੇ ਪੁਲਿਸ ਆਫੀਸਰ ਨੇ ਪਿਛਲੇ ਦਿਨਾਂ 'ਚ ਜਿਨ੍ਹਾਂ ਨੂੰ ਇਹਨਾਂ ਨੇ ਕੋਈ ਅਹੁਦਾ ਨਹੀਂ ਦਿੱਤਾ, ਉਹ ਸਾਰੇ ਉਰੇ ਪਹੁੰਚ ਚੁੱਕੇ ਆ। ਜਿਹੜੇ ਹਵਾ 'ਚ ਰੱਖੇ ਉਹ ਸਭ ਤੋਂ ਵੱਧ ਆ ਕੇ ਉਰੇ ਪੈਸਾ ਤੋਂ ਲੈ ਕੇ, ਆਟੇ ਤੋਂ ਲੈ ਕੇ, ਸ਼ਰਾਬ ਤੋਂ ਲੈ ਕੇ, ਇਹ ਮੇਰੀ ਆਰੋਪ ਨਹੀਂਗਾ, ਇਹ ਮੇਰੀ ਇਨਫੋਰਮੇਸ਼ਨ ਆ। ਆਰੋਪ ਵਾਲੀ ਗੱਲ ਇੱਕ ਅਲੱਗ ਹੁੰਦੀ ਆ, ਪਰ ਮੇਰੀ ਇਹ ਸੂਚਨਾ ਏ, ਸਾਡੇ ਸੋਰਸਿਸ ਇਹ ਕਹਿ ਰਹੇ ਆ ਵੀ ਉਹ ਸਾਰੇ ਅਫਸਰ ਸਾਰੇ ਉਰੇ ਆ ਕੇ ਉਹ ਲੱਗ ਚੁੱਕੇ ਆ। ਜਿੰਨੇ ਜਿੰਨੇ ਹੋਰ ਆਫੀਸਰ ਨੇ ਉਹ ਆਪਣੇ ਆਪਣੇ ਰਿਸ਼ਤੇਦਾਰਾਂ ਦੇ ਥਰੂ ਉਹ ਇੱਥੇ ਛਾਉਣੀਆਂ ਪਾ ਚੁੱਕੇ ਆ, ਕਿਉਂਕਿ ਬਹੁਤ ਵੱਡਾ ਸ਼ਹਿਰ ਆ, ਇੱਥੇ 5 ਸਟਾਰ ਹੋਟਲ ਵੀ ਨੇ, ਇੱਥੇ ਹੋਰ ਰਹਿਣ ਦੀਆਂ ਬੜੀਆਂ ਜਗ੍ਹਾ ਜਿੱਥੇ ਕਿ ਉਹ ਲੁੱਕ ਕੇ ਕਮਰਿਆਂ 'ਚ ਬਹਿ ਕੇ ਕਾਰਵਾਈ ਕਰ ਸਕਦੇ ਆ। ਇਹਦੀ ਮਦਦ ਅਸੀਂ ਮੀਡੀਆ ਤੋਂ ਵੀ ਚਾਹੁੰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਵੀ ਚਾਹੁੰਦੇ ਆ।
40 ਲੱਖ ਦਾ ਖਰਚਾ ਕਿਹਾ ਸੀ, 40 ਲੱਖ ਦਾ ਖਰਚਾ ਕਿਹਾ ਸੀ, 40 ਲੱਖ।
ਇਹ ਦੇਖੋ, ਸਤਿਕਾਰਯੋਗ ਰਾਮੂਵਾਲੀਆ ਸਾਹਿਬ, ਹੁਣ ਇੱਕ ਚੈਨਲ ਆ, ਉਸ ਚੈਨਲ ਨੇ ਕੋਈ ਪੁੱਠੀ ਗੱਲ ਕਹਿਤੀ, ਉਹਨਾਂ ਲਈ ਗੱਲ ਸਿੱਧੀ ਕਹੀ ਸੀ, ਗੱਲ ਪੁੱਠੀ ਨਹੀਂ ਕਹੀ ਸੀ। ਪਰ ਹੁਣ ਰਾਮੂਵਾਲੀਆ ਸਾਹਿਬ ਸੀਨੀਅਰ ਹੀ ਇੰਨੇ, ਸਤਿਕਾਰਯੋਗ ਹੀ ਇੰਨੇ ਆ, ਉਹਨਾਂ ਨੂੰ ਕੁਝ ਕਹਿਣ ਨੂੰ ਜੀ ਨਹੀਂ ਕਰਦਾ। ਪਰ ਸਤਿਕਾਰਯੋਗ ਰਾਮੂਵਾਲੀਆ ਸਾਹਿਬ, ਤੁਸੀਂ ਮੇਰੀ ਇਲੈਕਸ਼ਨ ਵੀ ਸੀ ਪਾਰਲੀਮੈਂਟ ਦੀ, ਉਦੋਂ ਵੀ ਤੁਸੀਂ ਰਾਜਾ ਵੜਿੰਗ ਸਾਹਿਬ ਦੀ ਮਦਦ ਕੀਤੀ, ਖੁੱਲ੍ਹ ਕੇ ਕੀਤੀ, ਕੋਈ ਲੁੱਕ ਕੇ ਨਹੀਂ ਕੀਤੀ। ਤੇ ਦੂਜੀ ਗੱਲ, ਇਸ ਵਾਰ ਵੀ ਤੁਸੀਂ ਕਾਂਗਰਸ ਦੇ ਪਲੇਟਫਾਰਮ ਤੇ ਬੈਠੇ ਹੋ। ਮੈਂ ਮਾਫੀ ਮੰਗ ਕੇ ਕਹਿਣਾ ਰਾਮੂਵਾਲੀਆ ਸਾਹਿਬ, ਗੱਲਾਂ 'ਚ ਤਾਂ ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਗੱਲਾਂ 'ਚ ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਪਰ ਇੱਕ ਗੱਲ ਜ਼ਰੂਰ ਆ, ਕਿਸੇ ਵੇਲੇ ਉਹ ਲੋਕ ਇਨਸਾਫ ਪਾਰਟੀ ਦੀ ਉਹਨਾਂ ਨੇ, ਲੋਕ ਇਨਸਾਫ ਪਾਰਟੀ ਤਾਂ ਕਿੱਥੇ ਆ? ਜਦੋਂ ਕੋਈ ਤੁਹਾਡਾ ਕਾਉਂਸਲਰ ਨਾ ਆਵੇ, ਸਰਪੰਚ ਨਾ ਆਵੇ, ਪੰਚ ਨਾ ਆਵੇ, ਤੁਹਾਡੀ ਪਾਰਟੀ ਡਿਸਕੁਆਲੀਫਾਈ ਹੋ ਜਾਂਦੀ ਹੈ, ਤੁਹਾਡੀ ਪਾਰਟੀ ਦਾ ਕੋਈ ਸਿੰਬਲ ਨਹੀਂ ਰਹਿੰਦਾ। ਰਾਮੂਵਾਲੀਆ ਸਾਹਿਬ ਦੀ ਪਾਰਟੀ ਦਾ ਕੋਈ ਵੀ ਇਸ ਵੇਲੇ ਕਿਤੇ ਪੰਚ ਵੀ ਨਹੀਂਗਾ ਤੇ ਉਹਨਾਂ ਦੀ ਉਹ ਲੋਕ ਇਨਸਾਫ ਪਾਰਟੀ ਜਿਹੜਾ ਕਹਿੰਦੇ ਆ ਵੀ ਮੈਂ ਲੋਕ ਇਨਸਾਫ ਪਾਰਟੀ ਦਾ, ਉਹ ਬਿਲਕੁਲ ਕੋਈ ਪਾਰਟੀ ਨਹੀਂਗੀ। ਇਸ ਵੇਲੇ ਉਹ 100% ਕਾਂਗਰਸ ਨੇ, ਉਹ ਕਾਂਗਰਸ ਦੀ ਸਪੋਰਟ ਕਰ ਰਹੇ ਆ। ਦੂਜੀ ਗੱਲ, ਪਰ ਉਹਨਾਂ ਦਾ ਕੀ ਪਤਾ, ਉਹਨਾਂ ਦਾ ਕੀ ਪਤਾ ਕੱਲ ਨੂੰ ਉਹ ਸੁਖਬੀਰ ਬਾਦਲ ਨਾਲ ਬੈਠੇ ਦਿਖਣਗੇ, ਪਰਸੋਂ ਨੂੰ ਉਹ ਮੇਰੇ ਨਾਲ ਬੈਠੇ ਦਿਖਣਗੇ, ਪੰਜਵੇਂ ਛੇਵੇਂ ਉਹ ਮੀਡੀਆ ਵਾਲੇ ਵੀ ਬਣ ਸਕਦੇ ਆ।
ਪਰ ਇੱਕ ਗੱਲ ਮਾੜੀ ਹੈ, ਉਹ ਕਹਿੰਦੇ ਮੈਂ ਪਾਰਟੀਆਂ ਵਰਤੀਆਂ ਨੇ, ਐਦਾਂ ਬੋਲੇ ਸੀ।
ਨਹੀਂ, ਉਹ ਕਹਿੰਦੇ ਸੀ ਵੀ ਮੈਨੂੰ ਦਿੱਲੀ ਵਾਲੀ, ਆਮ ਤੌਰ ਤੇ ਉਹਨਾਂ ਨੇ ਕਿਹਾ ਵੀ ਦਿੱਲੀ ਵਾਲੀ ਮੱਝ ਆ ਜਿਹੜੀ, ਉਹ ਮੈਨੂੰ ਚੋਣੀ ਆਉਂਦੀ ਹੈ। ਉਹ ਬਿਲਕੁਲ ਵਰਤਿਆ ਉਹਨਾਂ ਨੇ ਤਾਂ। ਦੇਖੋ, ਉਹ ਤਾਂ ਮੁਲਾਇਮ ਸਿੰਘ ਯਾਦਵ ਜੀ ਦੇ, ਉਹ ਕਹਿੰਦੇ ਆ ਪੰਜਾਬ ਦੀ, ਉਹ ਤਾਂ ਯੂਪੀ 'ਚ ਜਾ ਕੇ ਮੰਤਰੀ ਬਣ ਗਏ ਸੀ। ਜਿਹੜੀ ਮੁਲਾਇਮ ਸਿੰਘ ਦੀ ਪਾਰਟੀ ਦੀ, ਉਹਨਾਂ ਦੀ ਪਾਰਟੀ ਆ ਸਮਾਜਵਾਦੀ ਪਾਰਟੀ, ਚਮਤਕਾਰ ਬਿਲਕੁਲ।
ਚਮਤਕਾਰ ਕਰਦੇ ਆ ਉਹ।
ਇਹ ਜਦੋਂ ਰਾਮੂਵਾਲੀਆ ਸਾਹਿਬ ਸਤਿਕਾਰਯੋਗ ਨੇ, ਉਹਨਾਂ ਨੂੰ ਸਾਫ਼ ਕਹਿ ਦੇਣਾ ਚਾਹੀਦਾ ਸੀ, ਮੁੱਕਰਨ ਵਾਲੀ ਕਿਹੜੀ ਗੱਲ ਸੀ? ਮੈਂ ਅਕਾਲੀ ਦਲ 'ਚ ਸੀਗਾ, ਮੈਂ ਮੁਲਾਇਮ ਸਿੰਘ ਦੀ ਪਾਰਟੀ 'ਚ ਸੀਗਾ, ਮੈਂ ਹਰਕ੍ਰਿਸ਼ਨ ਸੁਰਜੀਤ ਦੇ ਨਾਲ ਸੀਗਾ, ਇਸ ਵੇਲੇ ਮੈਂ ਕਾਂਗਰਸ ਨਾਲ, ਆਪਾਂ ਕੀ ਲੱਤ ਤੋੜ ਲੈਂਦੇ ਬਈ। ਪਰ ਉਹ ਗੱਲ ਆ, ਕਈ ਵਾਰ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ, ਉਹ ਉਹਨਾਂ ਨੂੰ ਕਈ ਵਾਰ ਕਈਆਂ ਦਾ ਸੁਭਾਅ ਬਣ ਜਾਂਦਾ, ਗੁੱਸਾ ਜਲਦੀ ਆ ਜਾਂਦਾ। ਉਹਦਾ ਸੁਭਾਅ ਇੱਕ ਪ੍ਰੈਸ ਨੋਟ ਗੱਲ ਕੀਤੀ ਸੀ ਵੀ ਤੁਸੀਂ ਅੱਜ ਕਹਿੰਦੇ ਹੋ ਵੀ ਮੈਂ ਪਾਰਟੀ ਨਹੀਂ ਬਦਲੀ, ਵੀ ਤੁਸੀਂ ਬੈਠੇ ਤਾਂ ਕਾਂਗਰਸੀਆਂ ਚੋਂ, ਤੇ ਇਹੀ ਕਾਂਗਰਸ ਵਾਲੇ ਨੇ ਉਹ। ਮੈਨੂੰ ਹੁਣ ਮੈਂ ਹੋਰ ਗੱਲਾਂ, ਕਿਉਂਕਿ ਉਹ ਸਤਿਕਾਰਯੋਗ ਨੇ, ਵੱਡੇ ਨੇ, ਮੈਂ ਤਾਂ ਆਪਣੀ ਇਲੈਕਸ਼ਨ ਜਦੋਂ ਮੇਰੇ ਉਲਟ ਕਰਦੇ ਰਹੇ, ਮੈਂ ਉਦੋਂ ਵੀ ਬੋਲਿਆ ਨਹੀਂ ਸੀ। ਇੰਨੀ ਉਹ ਗੱਲ ਆ, ਨਹੀਂ ਆਪਾਂ ਕਿਸੇ ਵੇਲੇ ਬਹਿ ਕੇ ਇੰਟਰਵਿਊ ਉਹਨਾਂ ਤੋਂ ਇਜਾਜ਼ਤ ਲੈ ਕੇ ਕਰ ਲਾਂਗੇ ਵੀ ਆਪਾਂ ਕਿਹੜੀ ਗੱਲ ਛੱਡੀ ਆ।
ਦਿੱਲੀ ਦਿੱਲੀ ਦੇ
ਜਾਖੜ ਸਾਹਿਬ ਕਹਿੰਦੇ ਕਿ ਜਾਂਚ ਹੋਣੀ ਚਾਹੀਦੀ ਹੈ ਚੀਫ ਜਸਟਿਸ ਦੀ ਨਿਗਰਾਨੀ ਦੇ ਹੇਠ। ਕਈ ਲੀਡਰ ਐਸੇ ਨੇ ਜਿਨ੍ਹਾਂ ਦੇ ਕੋਲ ਸਾਈਕਲ ਸੀ, ਅੱਜ ਲਗਜ਼ਰੀ ਗੱਡੀਆਂ 'ਚ ਘੁੰਮਦੇ ਨੇ, ਡਰੱਗ ਮਨੀ ਦੀ ਜਾਂਚ।
ਦੇਖੋ, ਜਾਖੜ ਸਾਹਿਬ ਨੇ ਤਾਂ ਗੱਲ ਖਤਮ ਹੀ ਕਰਤੀ। ਉਹਨਾਂ ਨੇ ਤਾਂ ਜਿਹੜੀ ਗੱਲ ਮੀਡੀਆ ਤੇ ਤੁਹਾਡੇ ਮੂਹਰੇ ਉਰੇ ਕਹਿ ਕੇ ਗਏ ਸੀ, ਅੱਜ ਉਹ ਗੱਲ ਆਪਣੇ ਲੈਟਰ ਪੈਡ ਤੇ ਬੀਜੇਪੀ ਦੇ ਪ੍ਰਧਾਨ ਹੋਣ ਨਾਤੇ, ਸੁਨੀਲ ਜਾਖੜ ਹੋਣ ਦੇ ਨਾਤੇ, ਉਹ ਚਿੱਠੀ ਉਹਨਾਂ ਨੇ ਅੱਜ ਚੀਫ ਮਿਨਿਸਟਰ ਨੂੰ ਲਿਖਤੀ ਵੀ ਕੋਈ ਵੀ, ਚਾਹੇ ਚੀਫ ਜਸਟਿਸ ਆਫ ਇੰਡੀਆ ਤੋਂ, ਚਾਹੇ Chief Justice of Punjab and Haryana High Court ਤੋਂ, ਚਾਹੇ ਜੱਜ ਤੋਂ, ਭਾਈ ਇਹ ਸਾਰਿਆਂ ਦਾ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਵਾ ਲੈਣੀ ਚਾਹੀਦੀ ਆ। ਜਿੱਡੇ ਵੀ ਪ੍ਰਮੁੱਖ ਲੀਡਰ ਨੇ, ਜਿੰਨੇ ਵੀ ਅੱਜ ਤੱਕ ਮੁੱਖ ਮੰਤਰੀ ਰਹੇ ਆ, ਉਪ ਮੁੱਖ ਮੰਤਰੀ ਰਹੇ ਆ, ਜਿੰਨੇ ਵੀ ਐਮਪੀ ਰਹੇ ਆ, ਜਿੰਨੇ ਵੀ ਐਮਐਲਏ ਮੰਤਰੀ ਰਹੇ ਆ, ਉਹਨਾਂ ਦਾ ਸਾਰਿਆਂ ਦਾ ਜਿਹੜਾ ਏ।
ਸਰ, ਐਮਐਲਏ ਰਮਨ ਅਰੋੜਾ ਜੀ ਦੀ ਨਾ ਇੱਕ ਆਡੀਓ ਇਸ ਟਾਈਮ ਵਾਇਰਲ ਹੋ ਰਹੀ ਹੈ, ਜਿਵੇਂ ਤੁਸੀਂ ਵਪਾਰੀਆਂ ਨੂੰ ਗੁਹਾਰ ਲਾਈ ਹੈ, ਉਹਦੇ ਵਿੱਚ ਵਪਾਰੀ ਸਾਹਿਬ ਇਹ ਕਹਿ ਰਹੇ ਨੇ ਕਿ ਸਰ, ਤੁਹਾਨੂੰ 5 ਲੱਖ ਰੁਪਏ ਆ ਗਿਆ, ਫਿਰ ਵੀ ਕਾਰਪੋਰੇਸ਼ਨ ਵਾਲੇ ਤੰਗ ਕਰ ਰਹੇ ਆ। ਆਡੀਓ ਇਲੈਕਸ਼ਨ ਦੌਰਾਨ ਡੀਫੇਮ ਲਈ ਕੀਤਾ ਗਿਆ ਵਾ ਜਾਂ ਫਿਰ ਤੁਸੀਂ ਸਮਝਦੇ ਹੋ ਕਿ ਸਹੀ ਹੈ?
ਇਹ ਸਾਰੀਆਂ ਜਦੋਂ ਪਿਛਲੀ ਬਾਈ ਇਲੈਕਸ਼ਨ ਚੱਲਦੀ ਸੀ ਉੱਥੇ, ਆਹੀ ਇਲੈਕਸ਼ਨ ਜਿਵੇਂ ਸੀ ਐਂ ਹੀ ਜਲੰਧਰ ਚੱਲਦੀ ਸੀ, ਉਸ ਵੇਲੇ ਆਮ ਆਦਮੀ ਪਾਰਟੀ ਵਾਲੇ ਇਹ ਜ਼ੋਰ ਪਾਉਂਦੇ ਆਪਣੇ ਐਮਐਲਏਆਂ ਤੇ, ਇਹ ਜ਼ੋਰ ਪਾਉਂਦੇ ਆਪਣੇ ਚੇਅਰਮੈਨਾਂ ਤੇ ਵੀ ਲਿਆਓ ਪੈਸੇ। ਐਮਐਲਏ ਕੀ ਕਰੇ? ਐਮਐਲਏ ਨੇ ਐਮਐਲਏ ਹੁਣ ਜਦੋਂ ਉਹਨੇ ਨਹੀਂ ਪਹੁੰਚਾਇਆ, ਉਹਦਾ ਹਾਲ ਦੇਖ ਲਓ ਕੀ ਕੀਤਾ ਹੈ। ਉਸ ਵੇਲੇ ਇਲੈਕਸ਼ਨ 'ਚ ਸੀ, ਜਿਹੜਾ ਮੈਂ ਤੁਹਾਨੂੰ ਉਰੇ ਕਹਿ ਰਿਹਾ ਵੀ ਹੁਣ ਹੋਣ ਜਾ ਰਿਹਾ, ਉਰੇ ਵੀ ਪਤਾ ਨਹੀਂ ਕਿੰਨਿਆਂ ਦੀਆਂ ਵੀਡੀਓ ਆਉਣੀਆਂ ਨੇ, ਆਡੀਓ ਆਉਣੀਆਂ। ਇਹ ਉਸ ਵੇਲੇ ਦੀ ਆ ਜਦੋਂ ਅਮਨ ਆ ਜਿਹੜਾ ਅਰੋੜਾ ਜਿਹੜੇ ਨੇ ਰਮਨ ਅਰੋੜਾ ਜੀ ਐਮਐਲਏ, ਜਦੋਂ ਬਾਈ ਇਲੈਕਸ਼ਨ ਸੀਗੀ ਤੇ ਆ ਕੇ ਸ਼ੀਤਲ ਨਹੀਂ, ਉਹਦੀ ਨਹੀਂ, ਆਹ ਵਾਲੀ
ਜਿਹੜੀ ਹੁਣ ਚੱਲ
ਜਿਹੜੀ ਆ ਪਿੱਛੇ ਭਗਤ ਸਾਹਿਬ ਵਾਲੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਚੈਨਲ ਤੇ ਇੱਕ ਮੈਨੂੰ ਆ ਕਿਸੇ ਸਾਡੇ ਵਰਕਰ ਨੇ ਆ ਲਿਖ ਕੇ ਗੱਲ ਭੇਜੀ ਆ, ਇਹ ਗੱਲ ਉਹਨਾਂ ਦੀ ਸਹੀ ਆ। ਸੰਜੀਵ ਅਰੋੜਾ ਜੀ ਮੀਡੀਆ ਤੇ ਬੋਲ ਰਹੇ ਆ, ਮੀਡੀਆ ਤੇ ਬੋਲ ਰਹੇ ਆ ਵੀ ਭਾਈ ਜਿਹੜੇ ਵੀ ਮੈਂ ਪ੍ਰੋਜੈਕਟ ਲੈ ਕੇ ਆਇਆ, ਜਿਹੜੇ ਵੀ ਮੈਂ ਪ੍ਰੋਜੈਕਟ ਲੈ ਕੇ ਆਇਆ, ਉਹ ਮੈਂ ਦਿੱਲੀ ਤੋਂ ਲੈ ਕੇ ਆਇਆ, ਉਹ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਲੈ ਕੇ ਆਇਆ। ਪ੍ਰਧਾਨ ਮੰਤਰੀ ਜੀ ਸਭ ਦੇ ਆ। ਉਹਨਾਂ ਨੇ ਇਹ ਗੱਲ, ਮੈਂ ਤੁਹਾਨੂੰ ਹੁਣੀ ਉਹ ਵੀਡੀਓ ਵੀ ਦੇ ਦਿੰਨਾ ਜਿੱਥੇ ਉਹ ਬੋਲੇ ਆ ਵੀ ਭਾਈ ਪ੍ਰਧਾਨ ਮੰਤਰੀ ਜੀ ਨੇ ਕਿਤੇ ਲੰਡਨ ਥੋੜੀ ਪੈਸੇ ਲਾਉਣੇ ਆ, ਲਾਉਣੇ ਆ ਪੰਜਾਬ ਵੀ ਉਹਨਾਂ ਚੋਂ ਆ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਮੈਂ ਦੇਸ਼ ਦੀ ਸਰਕਾਰ ਤੋਂ ਪ੍ਰਧਾਨ ਮੰਤਰੀ ਜੀ ਸਾਡੇ ਆ, ਕੀ ਇਹ ਗੱਲ ਜਿਹੜੀ ਸੰਜੀਵ ਅਰੋੜਾ ਜੀ ਨੇ ਕਹੀ ਆ ਵੀ ਪ੍ਰਧਾਨ ਮੰਤਰੀ ਸਭ ਦੇ ਆ, ਮੇਰੇ ਵੀ ਪ੍ਰਧਾਨ ਮੰਤਰੀ ਨੇ, ਕੀ ਉਹ ਕੇਜਰੀਵਾਲ ਸਾਹਿਬ ਇਸ ਗੱਲ ਸੰਜੀਵ ਅਰੋੜਾ ਦੀ ਨੂੰ ਮੰਨਦੇ ਆ ਵੀ ਪ੍ਰਧਾਨ ਮੰਤਰੀ ਸਭ ਦੇ ਆ?